ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਖੜੇ ਹਾਂ ਇਸ ਵੇਲੇ ਪਠਾਨਕੋਟ ਦੇ ਹਲਕਾ ਪੁਆ ਦੇ ਵਿੱਚ। ਸੜਕ ਹੈਗੀ ਹੈ ਸਰਨੇ ਤੋਂ ਜਿਹੜੀ ਅ, ਬਾਇਆ ਫਰੀਦਾ ਨਗਰ ਹੋ ਕੇ ਭੀਮਪੁਰ ਜਾਂਦੀ ਹੈ। ਪਹਿਲੇ ਤਸਵੀਰਾਂ ਦਿਖਾਵਾਂਗੇ ਸੜਕ ਦੀਆਂ। ਸੜਕ ਦੀਆਂ ਤਸਵੀਰਾਂ ਦੇਖੋ, ਹਾਲਾਤ ਦੇਖੋ ਸੜਕ ਦੇ, ਬਹੁਤ ਹੀ ਬੁਰੇ ਹਾਲਾਤ ਨੇ। ਇਹ ਪਿਛਲੇ ਕਾਫੀ ਸਮੇਂ ਤੋਂ ਜਿਹੜੀ ਹੈ ਸੜਕ ਟੁੱਟੀ ਹੋਈ ਹੈ। ਇਹ ਜਿਹੜੀ ਸੜਕ ਹੈ, ਇਹ ਤਸਵੀਰਾਂ ਦੇਖ ਲਓ ਕਿਵੇਂ ਪੱਥਰ ਨਿਕਲੇ ਹੋਏ ਨੇ ਇਹਦੇ ਵਿੱਚੋਂ, ਬੁਰੇ ਹਾਲਾਤ ਨੇ ਅ, ਸੜਕ ਦੇ। ਇਹ ਜਿਹੜੀ ਸੜਕ ਹੈ ਪ੍ਰਧਾ- ਪ੍ਰਧਾਨ ਮੰਤਰੀ ਗ੍ਰਾਮੀਣ ਯੋਜਨਾ ਦੇ ਅਧੀਨ ਹੈਗੀ ਹੈ ਸੜਕ, ਜਿਹਦਾ ਸਿਰਫ ਕੰਮ ਜਿਹੜਾ ਹੈਗਾ ਜਾਂ ਤੇ ਕੋਈ ਸੈਂਟਰ ਦਾ ਮਿਨਿਸਟਰ ਕਰ ਸਕਦਾ ਜਾਂ ਫਿਰ ਜਿਹੜਾ ਲੋਕ ਸਭਾ ਦਾ ਮੈਂਬਰ ਹੈਗਾ ਉਹ ਕਰ ਸਕਦਾ। ਦੱਸ ਦੇ ਕਿ ਪਿਛਲੀ ਟਰਨ ਦੇ ਵਿੱਚ ਜਿਹੜੇ ਅ, ਲੋਕ ਸਭਾ ਦੇ ਮੈਂਬਰ ਸੀਗੇ, ਸੰਨੀ ਦਿਓਲ ਸੀਗੇ, ਉਹ ਇੱਥੇ ਵੜੇ ਹੀ ਨਹੀਂ, ਜਿਸ ਕਰਕੇ ਸੜਕ ਜਿਉਂ ਦੀ ਤਿਉਂ ਹੀ ਅ, ਟੁੱਟੀ ਹੋਈ ਜਿਹੜੀ ਪਈ ਰਹੀ, ਕਿਸੇ ਨੇ ਇਸ ਵੱਲ ਧਿਆਨ ਨਹੀਂ ਦਿੱਤਾ। ਤੇ ਹੁਣ ਪਿਛਲੇ ਦਿਨੀ ਜਿਹੜਾ ਅ, ਸਾਡੇ ਜਿਹੜੇ ਹਲਕੇ ਦੇ ਜਿਹੜੇ ਐਮ ਐਲ ਏ ਵੀ ਹੈਗੇ ਆ, ਮੰਤਰੀ ਹੈ, ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਜੀ, ਉਹਨਾਂ ਵੱਲੋਂ ਇਸ ਦਾ ਨੀਂਹ ਪੱਥਰ ਰੱਖਿਆ ਗਿਆ ਸੀਗਾ ਬੜੇ ਜ਼ੋਰ ਸ਼ੋਰ ਦੇ ਨਾਲ, ਜਿਸ ਉੱਤੇ ਜਿਹੜੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਹੈਗੇ ਨੇ, ਉਹਨਾਂ ਵੱਲੋਂ ਟਿੱਪਣੀ ਵੀ ਕੀਤੀ ਗਈ ਸੀਗੀ, ਕਿਉਂਕਿ ਜਿਹੜੀ ਸੜਕ ਹੈਗੀ ਹੈ ਪ੍ਰਧਾਨ ਮੰਤਰੀ ਗ੍ਰਾਮੀਣ ਅ, ਸੜਕ ਯੋਜਨਾ ਦੇ ਅਧੀਨ ਹੈ। ਨਾਲ ਦੀ ਜਿਹੜੀ ਸਕਰੀਨ ਤੇ ਤਸਵੀਰਾਂ ਦਿਖਾਵਾਂਗੇ, ਲਾਲ ਚੰਦ ਵੱਲੋਂ ਜਿਹੜਾ ਅ, ਨੀਂਹ ਪੱਥਰ ਰੱਖਿਆ ਜਾ ਰਿਹਾ। ਤੇ ਅੱਜ ਉਸੇ ਚੀਜ਼ ਨੂੰ ਦੇਖਦੇ ਹੋਏ, ਅ, ਕਿਉਂਕਿ ਸਾਬਕਾ ਵਿਧਾਇਕ ਅ, ਜਿਹੜੇ ਜੋਗਿੰਦਰਪਾਲ ਜੀ, ਉਹਨਾਂ ਵੱਲੋਂ ਕਾਫੀ ਅ, ਟਿੱਪਣੀ ਕੀਤੀ ਗਈ ਸੀਗੀ ਕਿ ਇਸ ਦਾ ਜਿਹੜਾ ਅ, ਨੀਂਹ ਪੱਥਰ ਹੈ ਸਿਰਫ ਜਾਂ ਤੇ ਜਿਹੜਾ ਕੇਂਦਰ ਦਾ ਕੋਈ ਮੰਤਰੀ ਰੱਖ ਸਕਦਾ ਜਾਂ ਫਿਰ ਜਿਹੜਾ ਅ, ਲੋਕ ਸਭਾ ਮੈਂਬਰ ਹੋਏ ਉਹ ਕਰ ਸਕਦਾ। ਤੇ ਉਸੇ ਨੂੰ ਦੇਖਦੇ ਹੋਏ ਅੱਜ ਜਿਹੜੇ ਅ, ਸੁਖਜਿੰਦਰ ਸਿੰਘ ਰੰਧਾਵਾ ਹੈਗੇ ਨੇ, ਲੋਕ ਸਭਾ ਮੈਂਬਰ ਗੁਰਦਾਸਪੁਰ, ਉਹ ਇੱਥੇ ਆਏ। ਉਹਨਾਂ ਵੱਲੋਂ ਤਸਵੀਰਾਂ ਦਿਖਾ ਰਹੇ ਨਾਲ ਦੀ ਸਕਰੀਨ ਤੇ। ਅੱਜ ਇਸ ਰੋਡ ਦਾ ਉੱਤੇ ਜਿਹੜਾ ਉਹਨਾਂ ਨੇ ਵੀ ਨੀਂਹ ਪੱਥਰ ਰੱਖਿਆ ਤੇ ਉਹਨਾਂ ਨੇ ਨੀਂਹ ਪੱਥਰ ਜਿੱਥੇ ਰੱਖਿਆ ਉੱਥੇ ਹੀ ਕੈਬਨਿਟ ਮੰਤਰੀ ਨੂੰ ਜਿੱਥੇ ਘੇਰਿਆ ਆਪਣੇ ਬਿਆਨਾਂ ਦੇ ਰਾਹੀਂ, ਉੱਥੇ ਹੀ ਜਿਹੜੀ ਸਟੇਟ ਦੀ ਗੌਰਮੈਂਟ ਹੈਗੀ ਹੈ, ਚਾਹੇ ਉਹ ਮੁੱਖ ਮੰਤਰੀ ਹੈ, ਉਹਨਾਂ ਤੇ ਵੀ ਅ, ਰੱਜ ਕੇ ਜਿਹੜੇ ਆ ਨਿਸ਼ਾਨੇ ਸਾਧੇ ਨੇ। ਗੱਲਬਾਤ ਸੁਣਾਉਂਦੇ ਉਹਨਾਂ ਨਾਲ ਕੀਤੀ ਹੋਈ ਤੇ ਨਾਲ ਹੀ ਜਿਹੜੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਹੈਗੇ ਆ, ਉਹਨਾਂ ਵੱਲੋਂ ਵੀ ਅੱਜ ਜਿਹੜਾ ਫਿਰ ਤੋਂ ਜਿਹੜੀ ਆ ਸਰ/ਕਾਰ ਨੂੰ ਕਿਤੇ ਨਾ ਕਿਤੇ ਘੇਰਦੇ ਹੋਏ ਨਜ਼ਰ ਆਏ ਨੇ। ਗੱਲਬਾਤ ਸੁਣਾਉਂਦੇ ਹਾਂ ਦੋਨਾਂ ਨਾਲ ਕੀਤੀ ਹੋਈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media.
ਰੋਡ ਦਾ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਵੱਲੋਂ ਉਦਘਾਟਨ ਕੀਤਾ ਸੀ। ਰਿਪੀਟ ਤੁਹਾਡੇ ਵੱਲੋਂ ਵੀ ਇਸ ਰੋਡ ਦਾ ਉਦਘਾਟਨ ਕੀਤਾ ਗਿਆ।
ਦੇਖੋ, ਗੱਲ ਸੁਣੋ, ਪਹਿਲੀ ਗੱਲ ਤੇ ਇਹ ਕ- ਇਹ ਜਿਹੜੀਆਂ ਗਾਈਡਲਾਈਨਸ ਨੇ ਜਿਹੜੀਆਂ ਨੇ ਇਹ ਡਿਪਾਰਟਮੈਂਟ ਨੂੰ, ਔਰ ਕੱਲ ਵੀ ਜਿਹੜੀ ਗੁਰਦਾਸਪੁਰ ਮੀਟਿੰਗ ਹੋਈ ਆ ਉਹਦੇ 'ਚ ਬੜਾ ਕਲੀਅਰ ਕੱਟ ਕਿਹਾ ਗਿਆ ਕਿ ਜਿਹੜੀਆਂ ਯੋਜਨਾਵਾਂ ਗਵਰਨਮੈਂਟ ਆਫ ਇੰਡੀਆ ਦੀਆਂ ਤੇ ਪਾਰਲੀ ਮੈਂਬਰ ਪਾਰਲੀਮੈਂਟ ਦੇ ਅੰਡਰ ਨੇ, ਉਹਨਾਂ ਦੇ ਜਿਹੜੇ ਫਾਊਂਡੇਸ਼ਨ ਸਟੋਨ ਉਹਦੇ 'ਤੇ ਉਸ ਮੇ ਉੱਥੋਂ ਦੇ ਲੋਕਲ ਐਮ ਐਲ ਏ ਦਾ ਨਾਂ 'ਤੇ ਲਿਖਿਆ ਜਾ ਸਕਦਾ, ਪਰ ਉਹ ਆਪਣੇ ਆਪ ਉੱਥੇ ਨੀਂਹ ਪੱਥਰ ਨਹੀਂ ਰੱਖ ਸਕਦਾ। ਜਿੰਨੇ ਵੀ ਨੈਸ਼ਨਲ ਹਾਈਵੇਜ਼ ਬਣ ਰਹੀਆਂ ਨੇ, ਉਹਨਾਂ ਦੇ ਉੱਤੇ ਕੋਈ ਐਮ ਐਲ ਏ ਆਪਣੇ ਆਪ ਕੋਈ ਨੀਂਹ ਪੱਥਰ ਰੱਖ ਕੇ ਚਲਾ ਜਾਂਦਾ। ਅਤੇ ਇਹ ਜਿਹੜੀਆਂ ਸੜਕਾਂ ਨੇ, ਮੈਂ ਇੱਕ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਇਹ ਜਿਹੜੀਆਂ ਰੋਡਸ ਨੇ, ਇਹ ਫੇਜ਼ ਥ੍ਰੀ ਦੀਆਂ ਨੇ। ਮੇਰੇ ਖਿਆਲ ਕਿ ਜੇ ਤੁਸੀਂ ਮੰਤਰੀ ਨੂੰ ਪੁੱਛੋਗੇ ਨਾ ਕਿ ਕਿਹੜੇ ਫੇਜ਼ ਦੀ ਇਹ ਸੜਕ ਆ ਅਤੇ ਕਿੱਥੋਂ ਤੇ ਕਦੋਂ ਮਨਜ਼ੂਰ ਹੋਈਆਂ ਅਤੇ ਕਿਵੇਂ ਮਨਜ਼ੂਰ ਹੁੰਦੀਆਂ, ਉਹਨੂੰ ਮਿਨਿਸਟਰ ਸਾਹਿਬ ਨੂੰ ਇਹ ਵੀ ਨਹੀਂ ਪਤਾ ਹੋਣਾ। ਇਹਦੇ 'ਚ ਹੁਣ ਇਹ ਫੇਜ਼ ਫੋਰ ਚੱਲ ਪਿਆ ਔਰ ਇਹਨਾਂ ਡਿਪਾਰਟਮੈਂਟ ਨੂੰ ਵੀ ਪਤਾ। ਮੈਂ ਇਹਨਾਂ ਨੂੰ ਅਜੇ ਵੀ ਲਿਖ ਕੇ ਭੇਜਿਆ ਕਿ ਜਲਦੀ ਜਲਦੀ ਕਰਵਾ ਕੇ ਭੇਜੋ, ਫੇਜ਼ ਥ੍ਰੀ ਜਿਹੜੀਆਂ ਨੇ ਉਹ ਖਤਮ ਹੋ ਚੱਲੀਆਂ ਨੇ ਉਹਨਾਂ ਦੇ ਉੱਤੇ। ਅਤੇ ਮੰਤਰੀ ਜੀ ਨੂੰ ਮੈਂ ਇੱਕ ਹੋਰ ਜਾਣਕਾਰੀ ਉਹਨਾਂ ਨੂੰ ਦੱਸ ਦੇਵਾਂ ਕਿ ਜਿਹੜੀ ਪ੍ਰਧਾਨ ਮੰਤਰੀ ਸੜਕ ਯੋਜਨਾ ਵਾ, ਉਹ ਜਿੰਨੀ ਦੇਰ ਐਮ ਪੀ ਨਹੀਂ ਲਿਖ ਕੇ ਭੇਜਦਾ ਉਹ ਨਹੀਂ ਹੁੰਦੀਆਂ। ਇਹ ਠੀਕ ਹੈ ਕਿ ਉਸ ਵੇਲੇ ਦੇ ਐਮ ਪੀ ਨੇ ਲਿਖਿਆ ਜਾਂ ਨਹੀਂ ਲਿਖਿਆ ਅਤੇ ਉਹਦੇ ਬਾਰੇ ਨਹੀਂ ਮੈਨੂੰ ਪਤਾ, ਜਿਹੜੇ ਪਹਿਲੀ ਸਾਡੇ ਐਮ ਪੀ ਸੀਗੇ, ਕਿਉਂਕਿ ਕਦੀ ਆਈ ਨਹੀਂ ਸੀ, ਉਹਨਾਂ ਸਿਗਨੇਚਰ ਹੀ ਨਹੀਂ ਸੀ ਕੀਤੇ। ਅਤੇ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਰੱਖਣੀਆਂ ਔਰ ਮੇਰਾ ਖਿਆਲ ਕਿ ਇਹ ਗਲਤ ਨੇ। ਔਰ ਇਸੇ ਤਰ੍ਹਾਂ ਹੀ ਜੇ ਹੋਰ ਵੀ ਜਿਹੜੀਆਂ ਨੇ ਪ੍ਰਧਾਨ ਮੰਤਰੀ ਸੜਕ ਯੋਜਨਾ 'ਚ ਉਹ ਆਉਣਗੀਆਂ, ਇਹਨਾਂ ਨੂੰ ਮੈਂ ਇਹਨਾਂ ਨੂੰ ਮੰਤਰੀ ਜੀ ਦੀ ਜਾਣਕਾਰੀ ਲਈ ਦੱਸ ਦੇਣਾ ਚਾਹੁੰਦਾ ਕਿ ਜੇ ਜ਼ੋਰ ਲਾਉਣਾ ਜੇ ਜ਼ੋਰ ਲਾਉਣਾ ਤਾਂ ਉੱਥੇ ਜਾ ਕੇ ਦਿੱਲੀ ਜ਼ੋਰ ਲਾਓ। ਜਿਹੜਾ ਫੇਜ਼ ਫੋਰ ਚੱਲ ਪਿਆ, ਉਹਦੇ ਵਿੱਚ ਮੈਂ ਗਵਰਨਮੈਂਟ ਆਫ ਇੰਡੀਆ 'ਚ ਮਿਲ ਕੇ ਆਇਆ। ਉਹਨਾਂ ਨੇ ਉੱਥੇ ਕਿਹਾ ਕਿ ਸਿਰਫ ਹੁਣ ਲਿੰਕ ਰੋਡ, ਜਿਹੜੇ ਨਵੇਂ ਲਿੰਕ ਰੋਡ ਨੇ, ਕਿ ਕਿਸ ਪਿੰਡ ਨੂੰ ਸੜਕ ਜਿਹੜੀ ਅਜੇ ਤੱਕ ਨਹੀਂ ਗਈ। ਉੱਥੇ ਮੈਂ ਗੱਲ ਵੀ ਕੀਤੀ ਉਹਨਾਂ ਦੇ ਨਾਲ ਕਿ ਪੰਜਾਬ ਦੇ ਵਿੱਚ ਕੋਈ ਵੀ ਇਹੋ ਜਿਹਾ ਪਿੰਡ ਨਹੀਂ ਜਿਹਨੂੰ ਲਿੰਕ ਨਹੀਂ ਗਿਆ। ਇੱਕ ਇੱਕ ਪਿੰਡ ਨੂੰ ਚਾਰ ਚਾਰ ਪੰਜ ਪੰਜ ਲਿੰਕ ਨੇ। ਸਾਨੂੰ ਇਹਦੇ 'ਚੋਂ ਨਾ ਰੱਖਿਆ ਜਾਵੇ, ਸਾਨੂੰ ਕੀਤਾ ਜਾਵੇ ਕਿ ਜਿਹੜੀਆਂ ਅਪਗ੍ਰੇਡੇਸ਼ਨ ਹੈ, ਜਿਵੇਂ ਅਠਾਰਾਂ ਫੁੱਟ ਕਰਨੀ ਆ ਜਾਂ ਸਟਰੈਂਥਨਿੰਗ ਕਰਨੀ, ਇਹਨਾਂ ਸੜਕਾਂ 'ਚ ਹੀ ਲਿਆਂਦਾ ਜਾਵੇ। ਪਰ ਮੇਰੇ ਖਿਆਲ ਕਿ ਪੰਜਾਬ ਗਵਰਨਮੈਂਟ ਨੂੰ ਉਹਦੇ ਬਾਰੇ ਪਤਾ ਨਹੀਂ। ਉਸ ਮੀਟਿੰਗ 'ਚ ਮੁੱਖ ਮੰਤਰੀ ਸਾਹਿਬ ਨੂੰ ਮੈਂ ਅਪੀਲ ਕਰਦਾ ਕਿ ਜਾ ਕੇ ਦਿੱਲੀ 'ਚ ਜ਼ੋਰ ਪਾਓ ਅਤੇ ਪੰਜਾਬ ਨੂੰ ਬਚਾਈਏ।
ਯਾਤਰੀਆਂ ਨੂੰ ਆਪਣੀ ਸਰਕਾਰੀ ਰਿਹਾਇਸ਼ ਜਿਹੜੀ ਛੱਡਣ ਜਾ ਰਹੇ ਨੇ, ਕੀ ਲੱਗਦਾ ਕਿ ਉਹਨਾਂ ਦਾ ਫੈਸਲਾ ਜਿਹੜਾ ਸੱਤਾਧਾਰੀ ਹੈ ਕਿ ਲੋਕ ਲੋਕਧਾਰੀ ਫੈਸਲਾ ਹੈਗਾ ਉਹਨਾਂ ਦਾ?
ਦੇਖੋ, ਜਿਹੜਾ ਦਿੱਲੀ ਦਾ ਮੁੱਖ ਮੰਤਰੀ ਹੈ, ਉਹਨੇ ਪਹਿਲੇ ਕਿਹਾ ਸੀ ਵੀ ਆਪਾਂ ਦਿੱਲੀ ਨੂੰ ਇੱਕ ਮਾਡਲ ਦੀ ਤਰ੍ਹਾਂ ਬਣਾਵਾਂਗੇ, ਜਿਹਦੇ ਵਿੱਚ ਉਹਨੇ ਕਿਹਾ ਕਿ ਜਿਹੜੇ ਸਾਡੇ ਮੁਹੱਲਾ ਕਲੀਨਿਕ ਹੈ ਬਹੁਤ ਵਧੀਆ ਔਰ ਬੜੇ ਅੱਛੇ ਬਣਾਤੇ ਹੈ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਉਹਨਾਂ ਕਿਹਾ ਵੀ ਬਹੁਤ ਵਧੀਆ ਮੁਹੱਲਾ ਕਲੀਨਿਕ ਬਣਾਤੇ ਹੈ। ਤੇ ਤੁਸੀਂ ਇਹ ਦੇਖੋ ਵੀ ਭਗਵੰਤ ਮਾਨ ਦਿੱਲੀ ਤੋਂ ਬਾਈ ਏਅਰ ਆ ਰਿਹਾ ਸੀ ਪੰਜਾਬ, ਤੇ ਉਹ ਪੌੜੀਆਂ ਉਤਰਦਾ ਜਹਾਜ਼ ਦੇ ਡਿੱਗ ਪਿਆ। ਇਹ ਨਹੀਂ ਸਾਨੂੰ ਪਤਾ ਵੀ ਉਹ ਕਿਸ ਤਰ੍ਹਾਂ ਡਿੱਗਿਆ। ਉਹਦੇ ਬਾਅਦ ਫਿਰ ਚੁੱਕ ਕੇ ਉਹਨੂੰ ਦਿੱਲੀ ਲੈ ਗਏ ਆ। ਤੇ ਜੇ ਉਹਨਾਂ ਦੀ ਮੁਹੱਲਾ ਕਲੀਨਿਕ ਬਹੁਤ ਅੱਛੀਆਂ ਸੀ ਤਾਂ ਫਿਰ ਦਿੱਲੀ ਲੈਣ ਦੀ ਕੀ ਜ਼ਰੂਰਤ ਸੀ? ਫਿਰ ਜੇ ਅਗਰ ਦਿੱਲੀ ਉਹਨੂੰ ਲੈ ਗਏ ਆ ਤੇ ਮੁਹੱਲਾ ਕਲੀਨਿਕ ਤੇ ਦਿੱਲੀ ਦੇ ਵਿੱਚ ਵੀ ਹੈਗੀ ਸੀ, ਫਿਰ ਮੁਹੱਲਾ ਕਲੀਨਿਕ 'ਚ ਆਪਣਾ ਇਲਾਜ ਕਰਾਉਣਾ ਚਾਹੀਦਾ। ਇਹ ਸਭ ਇਹਨਾਂ ਕੋਲ ਝੂਠ ਤੇ ਝੂਠ ਹੈ, ਹੋਰ ਕੁਛ ਨਹੀਂ ਹੈਗਾ।